ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਇੱਕ ਹੋਰ ਵੀਡੀਓ ਲੈ ਕੇ ਆਈ ਹਾਂ ਮੈਂ ਐਮਬ੍ਰੋਇਡਰੀ ਸੂਟਸ, ਜਿਹਦੇ ਵਿੱਚ ਬਹੁਤ ਹੀ ਸੋਹਣੇ ਸੋਹਣੇ ਸੂਟ ਬਣਾਏ ਹੋਏ ਹੈਗੇ, ਐਮਬ੍ਰੋਇਡਰੀ ਸੂਟ ਬਣਾਏ ਹੋਏ ਹੈਗੇ। ਤੁਸੀਂ ਮੇਰੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਵਾਚ ਕਰਿਓ ਤਾਂ ਕਿ ਤੁਹਾਨੂੰ ਪਤਾ ਲੱਗ ਸਕੇ ਵੀ ਡਿਜ਼ਾਈਨ ਕਿੱਦਾਂ ਦੇ ਹੈਗੇ। ਅਗਰ ਤੁਸੀਂ ਵੀ ਐਦਾਂ ਦੇ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋ ਤਾਂ ਮੈਨੂੰ ਕੰਟੈਕਟ ਕਰ ਸਕਦੇ ਹੋਗੇ। ਅਸੀਂ ਤੁਹਾਨੂੰ ਸੇਮ ਬਿਲਕੁਲ ਉੱਦਾਂ ਦਾ ਡਿਜ਼ਾਈਨ ਹੀ ਬਣਾ ਕੇ ਦੇਵਾਂਗੇ, ਵਧੀਆ ਫੈਬਰਿਕ ਲਗਾ ਕੇ ਦੇਵਾਂਗੇ। ਜਿਸ ਤਰ੍ਹਾਂ ਦਾ ਤੁਸੀਂ ਫੈਬਰਿਕ ਕਹੋਗੇ, ਉੱਦਾਂ ਦਾ ਹੀ ਫੈਬਰਿਕ ਲਗਾ ਕੇ ਦੇਵਾਂਗੇ। ਤੁਸੀਂ ਮੇਰੀਆਂ ਵੀਡੀਓ ਨੂੰ ਬਹੁਤ ਪਿਆਰ ਦੇ ਰਹੇ ਹੋਗੇ, thank you ਤੁਹਾਡਾ। ਆਰਡਰ ਕਰਨ ਲਈ ਮੇਰੇ WhatsApp number ਤੇ ਮੈਨੂੰ ਕੰਟੈਕਟ ਕਰ ਸਕਦੇ ਹੋ ਤੁਸੀਂ। ਵੀਡੀਓ ਨੂੰ ਧਿਆਨ ਨਾਲ ਜ਼ਰੂਰ ਦੇਖਿਆ ਕਰੋ ਤਾਂ ਕਿ ਤੁਹਾਨੂੰ ਡਿਜ਼ਾਈਨਾਂ ਦਾ ਪਤਾ ਲੱਗ ਸਕੇ। ਜੇ ਆਪਾਂ ਸਕਿੱਪ ਕਰ ਕਰਕੇ ਵੀਡੀਓ ਦੇਖਦੇ ਹਾਂ ਤਾਂ ਉਹ ਫਿਰ ਨਹੀਂ ਆਪਾਂ ਨੂੰ ਪਤਾ ਲੱਗਦਾ ਡਿਜ਼ਾਈਨ ਦਾ, ਤਾਂ ਕਰਕੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਸੋਹਣੇ ਸੋਹਣੇ ਡਿਜ਼ਾਈਨ ਤੁਹਾਡੇ ਲਈ ਅਸੀਂ ਲੈ ਕੇ ਆਉਣੇ ਆਂਗੇ ਤਾਂ ਜੋ ਤੁਸੀਂ ਵੀ ਦੇਖ ਸਕੋ ਵਧੀਆ ਵਧੀਆ ਡਿਜ਼ਾਈਨ। ਅਗਰ ਤੁਸੀਂ ਵੀ ਇੱਦਾਂ ਦੇ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋਗੇ ਤਾਂ ਮੇਰੇ ਦਿੱਤੇ ਹੋਏ ਨੰਬਰ ਤੇ ਮੈਨੂੰ ਕੰਟੈਕਟ ਕਰ ਸਕਦੇ ਹੋਗੇ। ਜਿਸ ਤਰ੍ਹਾਂ ਦਾ ਵੀ ਤੁਸੀਂ ਫੈਬਰਿਕ ਕਹੋਗੇ, ਉੱਦਾਂ ਦਾ ਹੀ ਫੈਬਰਿਕ ਲਗਾ ਕੇ ਦੇਵਾਂਗੇ ਅਸੀਂ ਤੁਹਾਨੂੰ। ਅਗਰ ਤੁਹਾਡੇ ਕੋਲੇ ਕੋਈ ਡਿਜ਼ਾਈਨ ਹੈਗਾ ਵੀ ਤੁਸੀਂ ਉੱਦਾਂ ਦਾ ਰੈਡੀ ਕਰਵਾਉਣਾ ਚਾਹੁੰਦੇ ਹੋਗੇ ਤਾਂ ਤੁਸੀਂ ਮੈਨੂੰ ਉਹ ਵੀ ਸੈਂਡ ਕਰ ਸਕਦੇ ਹੋਗੇ। ਅਸੀਂ ਅਗਰ ਤੁਸੀਂ ਵੀ ਇੱਦਾਂ ਦੇ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋ ਤਾਂ ਮੈਨੂੰ ਮੇਰੇ ਦਿੱਤੇ ਹੋਏ ਨੰਬਰ ਤੇ ਕੰਟੈਕਟ ਕਰ ਸਕਦੇ ਹੋਗੇ। Thank you ਤੁਹਾਡਾ ਮੇਰੀ ਵੀਡੀਓ ਦੇਖਣ ਲਈ। ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਤੁਹਾਨੂੰ ਮੇਰੀ ਵੀਡੀਓ ਸਭ ਤੋਂ ਪਹਿਲਾਂ ਮਿਲੇ। Thank you ਤੁਹਾਡਾ ਬਹੁਤ ਬਹੁਤ। ਸਤਿ ਸ਼੍ਰੀ ਅਕਾਲ।